ਸਤਿ ਸ਼੍ਰੀ ਅਕਾਲ, India News Punjab ਦੇ ਡਿਜੀਟਲ ਪਲੇਟਫਾਰਮ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਸੋ ਪੰਜਾਬ ਬਚਾਓ ਯਾਤਰਾ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ Amritsar ਤੋਂ, ਜੈਕਾਰਿਆਂ ਦੀ ਗੂੰਜ ਦੇ ਨਾਲ ਅੱਜ ਸ਼ੁਰੂ ਕੀਤੀ ਗਈ ਹੈ। ਸੋ ਟਰੈਕਟਰਾਂ ਅਤੇ ਕਾਰਾਂ ਦੇ ਕਾਫਲੇ ਵਿਚਾਲੇ ਜਿਹੜੀ ਕਿ ਇਹ ਯਾਤਰਾ ਸ਼ੁਰੂ ਕੀਤੀ ਗਈ ਹੈ। ਦੱਸ ਦਈਏ ਕਿ ਇਸ ਯਾਤਰਾ ਦੇ ਵਿੱਚ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਕਈ ਹੋਰ ਨੇਤਾ ਵੀ ਸ਼ਾਮਿਲ ਹੋਏ ਸਨ। ਸੋ ਇਸ ਯਾਤਰਾ ਦੇ ਵਿੱਚ ਸੁਖਬੀਰ ਬਾਦਲ ਜਿਹੜੇ ਕਿ ਖੁੱਲੀ ਜੀਪ ਦੇ ਵਿੱਚ ਨਜ਼ਰ ਆਏ। ਸੋ ਉਹਨਾਂ ਦੇ ਨਾਲ ਜਿਹੜਾ ਕਿ ਕਾਫਲਾ ਵੀ ਚੱਲਿਆ ਇਸ ਪੰਜਾਬ ਬਚਾਓ ਯਾਤਰਾ ਦੇ ਵਿੱਚ। ਕਈ ਜਿਹੜੇ ਕਿ ਨੇਤਾ ਨੇ, ਤੁਹਾਨੂੰ ਦੱਸ ਦਿੰਦੇ ਆ ਕਿ ਉਹਨਾਂ ਦੇ ਨਾਲ ਸਾਬਕਾ ਮੰਤਰੀ ਜਿਹੜੇ ਕਿ ਗੁਲਜ਼ਾਰ ਸਿੰਘ ਰਣੀਕੇ ਅਤੇ ਸਾਬਕਾ ਮੰਤਰੀ ਲੋਕ ਸਭਾ ਹਲਕਾ ਇੰਚਾਰਜ ਅਨਿਲ ਜੋਸ਼ੀ ਵੀ ਮੌਜੂਦ ਰਹੇ। ਸੋ ਦੱਸ ਦਈਏ ਕਿ ਯਾਤਰਾ ਦੇ ਵਿੱਚ ਸੈਂਕੜੇ ਅਕਾਲੀ ਆਗੂ ਅਤੇ ਜਿਹੜੇ ਕਿ ਵਰਕਰਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਜਿਹੜੇ ਕਿ ਇਸ ਯਾਤਰਾ ਨੂੰ ਬਹੁਤਾ ਸਹਿਯੋਗ ਜਿਹੜਾ ਕਿ ਨਹੀਂ ਮਿਲਦਾ ਨਜ਼ਰ ਆਇਆ। ਸੋ ਕਿ ਇਸ ਯਾਤਰਾ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਕਿ ਕਾਰਾਂ ਔਰ ਟਰੈਕਟਰ ਵੀ ਇਸ ਯਾਤਰਾ ਦੇ ਵਿੱਚ ਸ਼ਾਮਿਲ ਕੀਤੇ ਗਏ ਸਨ, ਪਰ ਉਹ ਵੀ ਜਿਹੜੇ ਕਿ ਅੱਧੇ ਨਾਲੋਂ ਵੱਧ ਜਿਹੜੇ ਕਿ ਖਾਲੀ ਨਜ਼ਰ ਆਏ। ਸੋ ਸਹਿਯੋਗ ਜਿਹੜਾ ਕਿ ਮਿਲਦਾ ਨਜ਼ਰ ਨਹੀਂ ਆਇਆ। ਸੋ ਯਾਤਰਾ ਪੰਜਾਬ ਦੇ ਸਰਹੱਦ ਦੇ ਅਟਾਰੀ ਤੋਂ ਜਿਹੜੀ ਕਿ ਸ਼ੁਰੂ ਕੀਤੀ ਗਈ ਸੀ, ਉਸ ਤੋਂ ਬਾਅਦ ਚੁਗਾਵਾਂ ਤੋਂ ਹੁੰਦੀ ਹੋਈ ਪਿੰਡ ਭਿੱਟੇਵਾਲ ਪਹੁੰਚੀ। ਸੋ ਸਫ਼ਰ ਦੇ ਵਿੱਚ ਟਰੈਕਟਰ ਤੇ ਕਾਰਾਂ ਵੀ ਸਨ, ਜਿਵੇਂ ਕਿ ਪਹਿਲਾਂ ਦੱਸਿਆ, ਪਰ ਜ਼ਿਆਦਾਤਰ ਗੱਡੀਆਂ ਜਿਹੜੀ ਕਿ ਖਾਲੀ ਹੀ ਨਜ਼ਰ ਆਈਆਂ। ਸੋ ਵਾਹਨਾਂ ਦੇ ਵਿੱਚ ਡਰਾਈਵਰ ਸਮੇਤ ਇੱਕ ਦੋ ਮੁਲਾਜ਼ਮ ਵੀ ਨਜ਼ਰ ਆਏ, ਪਰ ਜਿਹੜਾ ਕਿ ਯਾਤਰਾ ਨੂੰ ਲੈ ਕੇ ਉਤਸ਼ਾਹ ਦੇ ਵਿੱਚ ਵੀ ਕਾਫੀ ਕਮੀ ਦੇਖਣ ਨੂੰ ਮਿਲੀ ਹੈ। ਜਿਹੜੇ ਕਿ ਯਾਤਰਾ ਨੂੰ ਲੈ ਕੇ ਆਗੂ ਅਤੇ ਵਰਕਰ ਸਨ, ਉਹਨਾਂ ਦੇ ਵਿੱਚ ਵੀ ਉਤਸ਼ਾਹ ਕਾਫੀ ਘੱਟ ਨਜ਼ਰ ਆਇਆ।